ਪੰਜਾਬ ਸਕੂਲ ਸਿੱਖਿਆ ਵਿਭਾਗ ਦੇ R I C M Chandigarh ਵਿਖੇ ਪ੍ਰੀ-ਪ੍ਰਾਇਮਰੀ ਸਿਖਲਾਈ ਵਰਕਸ਼ਾਪ ਦਾ ਜੋ ਚੌਥਾ ਗੇੜ ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਦੇ ਵਿੱਚ ਅੱਜ ਜੋ ਵੱਖ-ਵੱਖ ਜ਼ਿਲ੍ਹਿਆਂ ਤੋਂ ਰਿਸੋਰਸ ਪਰਸਨ ਆਏ ਹਨ, ਉਹਨਾਂ ਨੂੰ ਗਾਈਡੈਂਸ ਦੇਣ ਲਈ ਸਾਡੇ ਪੰਜਾਬ ਦੇ ਪੰਜਾਬ ਰਾਜ ਸਿੱਖਿਆ ਖੋਜ ਤੇ ਸਿਖਲਾਈ ਪ੍ਰੀਸ਼ਦ ਦੇ ਡਾਇਰੈਕਟਰ ਸ਼੍ਰੀ ਇੰਦਰਜੀਤ ਸਿੰਘ ਜੀ ਇੱਥੇ ਪਹੁੰਚ ਚੁੱਕੇ ਹਨ, ਜਾਇਜ਼ਾ ਲੈ ਰਹੇ ਹਨ, ਅਧਿਆਪਕਾਂ ਨੂੰ ਮੋਟੀਵੇਟ ਕਰ ਰਹੇ ਹਨ।
ਕਿਤਾਬ ਨਾਲ ਜੋੜਨਾ, ਉਹਦੇ ਮਾਨਸਿਕ, ਬੌਧਿਕ, ਸਰੀਰਕ ਸਾਰੇ ਵਿਕਾਸਾਂ ਦੇ ਉੱਪਰ ਆਪਾਂ ਕੰਮ ਕਰਦੇ ਹਾਂ। ਇਹ ਪੜ੍ਹੋ ਪੰਜਾਬ ਦੀ ਖੂਬੀ ਹੈ ਕੁਆਲਿਟੀ ਐਜੂਕੇਸ਼ਨ ਵੀ ਉਹ ਚਾਹੇ ਕਿਤਾਬ ਤੋਂ ਇਲਾਵਾ ਅਖਬਾਰ ਪੜ੍ਹ ਲੇ, ਇੰਗਲਿਸ਼ ਵੀ ਪੜ੍ਹੇ, ਪੰਜਾਬੀ ਵੀ, ਹਿੰਦੀ ਵੀ, ਹਰ ਵਿਸ਼ੇ ਦੇ ਉੱਤੇ ਉਹਦੀ ਮਾਨਸਿਕਤਾ ਨੂੰ ਉੱਪਰ ਚੁੱਕਣਾ।
ਲੇਕਿਨ ਇਹਦਾ ਵਿਰੋਧ ਕੀ?
ਸਰ, ਵਿਰੋਧ ਪੜ੍ਹੋ ਪੰਜਾਬ ਦਾ ਤਾਂ ਨਹੀਂ ਹੈ ਸਰ।
ਤੇ ਜਿਸ ਬੰਦੇ ਕੋਲੋਂ ਮੈਂ ਦਿਨ ਰਾਤ ਕੰਮ ਲੈਂਦਾ, ਉਹਨੇ ਮੈਨੂੰ ਆ ਕੇ ਇਹੋ ਜਿਹੀ ਗੱਲ ਕਹਿ ਦਿੱਤੀ ਕਿ ਜੀ ਇੱਕ ਬੱਚਾ ਪਾਸ ਕਰ। ਜੇ ਮੈਂ ਉਹਦੀ ਗੱਲ ਨਹੀਂ ਮੰਨਦਾ, ਆਬਵੀਅਸਲੀ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੋਊਗਾ ਜੀ, ਵੀ ਦੱਸੋ ਜੀ ਅਸੀਂ ਦਿਨ ਰਾਤ ਕੰਮ ਕਰਦੇ ਹਾਂ ਤੁਹਾਡੇ ਨਾਲ, ਤੇ ਅਸੀਂ ਇੰਨੀ ਵੀ ਕੰਮ ਨਹੀਂ ਤੁਸੀਂ ਸਾਡਾ ਕਰਨਾ, ਤਾਂ ਫਿਰ ਫਾਇਦਾ ਕੀ ਸਾਡਾ ਹੋਣਾ, ਅਸੀਂ ਲੋਕਾਂ ਨੂੰ ਕੀ ਕਹੀਏ? ਜੇ ਮੈਂ ਉਹਦਾ ਕੰਮ ਕਰ ਦਿੰਦਾ ਤਾਂ ਸਿਸਟਮ ਵਿਗੜਦਾ। ਚਲੋ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਦੱਸੋ ਕਿਹੜਾ ਬੱਚਾ? ਕਹਿੰਦਾ ਜੀ ਆਹ ਫਲਾਣਾ ਬੱਚਾ। ਜਦੋਂ ਰਿਜ਼ਲਟ ਕੱਢ ਕੇ ਦੇਖਿਆ ਤੇ ਬੱਚੇ ਦੇ ਨੰਬਰ ਸੋਲਾਂ ਪਰਸੈਂਟ। ਸਾਰਿਆਂ ਨੂੰ ਪਤਾ ਕਿ ਪਾਸ ਹੋਣ ਵਾਸਤੇ ਕਿੰਨੇ ਨੰਬਰ ਚਾਹੀਦੇ? ਤੇਤੀ ਪਰਸੈਂਟ। ਹੁਣ ਮੈਂ ਇਸ ਇਹੋ ਜਿਹੇ ਧਰਮ ਸੰਕਟ ਦੇ ਵਿੱਚ ਫਸ ਗਿਆ ਵੀ ਸੋਲਾਂ ਪਰਸੈਂਟ ਵਾਲੇ ਬੱਚੇ ਨੂੰ ਮੈਂ ਪਾਸ ਕਰਾਂ ਜਾਂ ਨਾ ਕਰਾਂ। ਤੁਸੀਂ ਦੱਸੋ ਜੀ ਕੀ ਹੁੰਦਾ ਇਹਨਾਂ ਸਕੂਲਾਂ ਵਿੱਚ? ਫਿਰ ਲੋਕ ਕਰ ਦਿੰਦੇ ਨੇ, ਚਲੋ ਯਾਰ ਇੱਕ ਬੰਦੇ ਨੂੰ ਕਿਹਾ ਦੇ ਤਾਂ ਕਰ। ਮੇਰੀ ਆਪਣੀ ਇੱਕ ਸੋਚ ਹੈ ਕਿ ਜੇ ਮੈਂ ਇੱਕ ਸੋਲਾਂ ਪਰਸੈਂਟ ਵਾਲੇ ਬੱਚੇ ਨੂੰ ਪਾਸ ਕਰਨਾ ਹੈ ਆਪਣੇ ਉਸ ਬੰਦੇ ਦੇ ਕਹਿਣ ਤੇ ਜਿਹੜਾ ਮੇਰੇ ਬਹੁਤ ਨਜ਼ਦੀਕੀ ਹੈ, ਤੇ ਬਾਕੀਆਂ ਨੇ ਕੀ ਵਿਗਾੜਿਆ? ਫਿਰ ਮੈਂ ਕਿਹਾ ਵੀ ਕ੍ਰਾਈਟੇਰੀਆ ਇਸ ਕਲਾਸ ਦਾ ਇਹ ਬਣ ਗਿਆ ਜੀ ਸੋਲਾਂ ਪਰਸੈਂਟ ਤੋਂ ਉੱਪਰ ਵਾਲੇ ਸਾਰੇ ਪਾਸ। ਇਹ ਤਾਂ ਨਹੀਂ ਨਾ ਹੋ ਸਕਦਾ ਸੋਲਾਂ ਪਰਸੈਂਟ ਵਾਲੇ ਨੂੰ ਮੈਂ ਪਾਸ ਕਰ ਦੇਵਾਂ, ਬਾਈ ਪਰਸੈਂਟ ਵਾਲੇ ਨੂੰ ਮੈਂ ਫੇਲ ਕਰ ਦੇਵਾਂ। That is not possible. ਆ ਤੁਸੀਂ ਸਾਰੇ ਜਾਣਦੇ ਹੋ ਸਕੂਲਾਂ ਵਿੱਚ ਕ੍ਰਾਈਟੇਰੀਆ ਐਵੇਂ ਹੀ ਬਣਦੇ ਆ, ਕਦੀ ਬਾਈ ਪਰਸੈਂਟ ਵਾਲੇ ਨੂੰ ਸਾਰਿਆਂ ਨੂੰ ਪਾਸ ਕਰ ਦਿੰਦੇ, ਕਦੇ ਛੱਬੀ ਪਰਸੈਂਟ ਵਾਲੇ ਨੂੰ ਪਾਸ ਕਰ ਦਿੰਦੇ, ਕਦੀ ਕਿਸੇ ਨੂੰ ਕਰ ਦਿੰਦੇ, ਇਹੀ ਹੁੰਦਾ ਨਾ। ਅੱਛਾ, ਫਿਰ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਆਰ ਟੀ ਈ ਐਕਟ ਪਾਸ ਹੋ ਗਿਆ, ਦੋ ਹਜ਼ਾਰ ਗਿਆਰਾਂ ਵਿੱਚ ਸਾਡੇ ਪੰਜਾਬ ਵਿੱਚ ਲਾਗੂ ਹੋ ਗਿਆ, ਤੇ ਉਸ ਵੇਲੇ ਕੀ ਹੋ ਗਿਆ ਜੀ ਵੀ ਅਸੀਂ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ। ਜਿਹੜਾ ਮਿਸਅੰਡਰਸਟੂਡ ਹੋ ਗਿਆ, ਬਹੁਤ ਹੀ ਮਿਸਅੰਡਰਸਟੂਡ ਹੋ ਗਿਆ। ਟੀਚਰ ਕਹਿਣ ਲੱਗਾ ਵੀ ਲੈ ਵੀ ਫਿਰ ਫਾਇਦਾ ਕੀ ਹੋਇਆ ਇੱਥੇ, ਅਸੀਂ ਹੁਣ ਪੜ੍ਹਾਈ, ਸਾਈਕੋਲੋਜੀਕਲੀ ਬੰਦੇ ਦੇ ਦਿਮਾਗ 'ਤੇ ਅਸਰ ਬਹਿ ਗਿਆ, ਜੇ ਅਸੀਂ ਪੜ੍ਹਾਈਏ ਤਾਂ ਵੀ, ਜੇ ਨਾ ਪੜ੍ਹਾਈਏ ਤਾਂ ਵੀ ਪਾਸ ਤਾਂ ਅਸੀਂ ਕਰਨਾ ਹੀ ਹੈ। ਤੇ ਬੱਚਾ ਕਹਿੰਦਾ ਮੈਨੂੰ ਤਾਂ ਮਾਸਟਰ ਫੇਲ ਹੀ ਨਹੀਂ ਕਰ ਸਕਦੇ ਹੁਣ, ਤਾਂ ਮੈਨੂੰ ਲੋੜ ਕੀ ਹੈ ਪੜ੍ਹਨ ਦੀ? ਮੈਂ ਦਸ ਦਿਨ ਸਕੂਲ ਨਾ ਆਵਾਂ, ਪੰਦਰਾਂ ਦਿਨ ਨਾ ਆਵਾਂ, ਛੇ ਮਹੀਨੇ ਨਾ ਆਵਾਂ, ਮੇਰਾ ਨਾਂ ਮਾਸਟਰ ਜਿਹੜੇ ਆ ਮੇਰਾ ਨਾਂ ਨਾਮ ਕੱਟ ਸਕਦੇ ਆ, ਨਾ ਮੈਨੂੰ ਫੇਲ ਕਰ ਸਕਦੇ। ਹੋਇਆ ਕੀ, ਛੇ ਪਰਸੈਂਟ ਵਾਲਾ ਵੀ, ਦੋ ਪਰਸੈਂਟ ਵਾਲਾ ਵੀ, ਜ਼ੀਰੋ ਵਾਲਾ ਵੀ, ਅਸੀਂ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਉਹਨੂੰ ਪਾਸ ਕਰਦੇ ਚਲੇ। ਹੁਣ ਇੱਕ ਅਧਿਆਪਕ ਜਿਹੜਾ ਕਲਾਸ ਦੇ ਵਿੱਚ ਜਾਂਦਾ ਹੈ, ਹਰ ਇੱਕ ਕਲਾਸ ਦਾ ਕਰਿਕੂਲਮ ਬਣਿਆ ਹੋਇਆ, ਸਿਲੇਬਸ ਬਣਿਆ ਹੋਇਆ, ਬੁੱਕਸ ਬਣੀਆਂ ਹੋਈਆਂ ਔਰ ਉਹਦੇ ਵਿੱਚ ਅਨੁਸਾਰ ਕਲਾਸ ਅਨੁਸਾਰ ਹੈਗੇ ਆ ਔਰ ਪੰਜਾਬੀ ਹਿੰਦੀ ਦੇ ਲੈਂਗੁਏਜ ਵੀ ਹੈ ਉਸ ਤਰ੍ਹਾਂ ਦੀ। ਜਦੋਂ ਟੀਚਰ ਕਲਾਸ ਵਿੱਚ ਜਾਂਦਾ ਹੈ, ਉਸ ਨੂੰ it's becomes very difficult. ਉਹ ਕਲਾਸ ਦਾ ਸਿਲੇਬਸ ਤਾਂ ਬੋਲ ਕੇ ਕਰਕੇ ਆ ਜਾਂਦਾ, ਬੱਚੇ ਦੇ ਪੱਲੇ ਕੁਝ ਨਹੀਂ ਪੈਂਦਾ। ਜਿਹੜੇ ਬੱਚੇ ਨੇ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਅਸੀਂ ਬਿਨਾਂ ਮਿਹਨਤ ਕੀਤੇ ਉਹਨੂੰ ਪਾਸ ਕਰ ਦਿੱਤਾ, ਬਿਨਾਂ ਉਹਨੂੰ ਇਵੈਲੂਏਟ ਕੀਤੇ ਅਸੀਂ ਉਹਨੂੰ ਪਾਸ ਕਰਤਾ, ਤਾਂ ਉਹਦਾ ਰਿਜ਼ਲਟ is zero. ਉਹਦੇ ਸਾਹਮਣੇ ਤੁਸੀਂ ਇੱਕ ਵਾਰੀ ਸਿਲੇਬਸ ਪੂਰਾ ਕਰ ਦਿਓ, ਚਾਹੇ ਦੋ ਵਾਰੀ ਕਰ ਦਿਓ, it is immaterial. ਉਹਦਾ ਹੋਇਆ ਕੀ, ਬੱਚੇ ਦੇ ਕਲਾ ਬੱਚਾ ਜਿਹੜਾ ਜਦੋਂ ਉਹਨੂੰ ਸਮਝ ਨਹੀਂ ਆਉਂਦਾ, ਟੀਚਰ ਪੜ੍ਹਾ ਰਿਹਾ, ਬੜੀ ਮਿਹਨਤ ਨਾਲ ਪੜ੍ਹਾ ਰਿਹਾ, ਜਦੋਂ ਉਹਨੂੰ ਸਮਝ ਨਹੀਂ ਆਉਂਦਾ ਤਾਂ ਉਹਦੇ ਵਿੱਚ ਇੱਕ ਅਰੋਚਕਤਾ ਪੈਦਾ ਹੋ ਜਾਂਦੀ ਹੈ ਔਰ ਉਹਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਤੇ ਉਹ ਸਕੂਲੋਂ ਭੱਜਣਾ ਸ਼ੁਰੂ ਹੋ ਜਾਂਦਾ, ਜਿਹਨੂੰ ਅਸੀਂ ਗੱਲ ਕਹਿ ਸਕਦੇ ਹਾਂ ਡਰਾਪ ਆਊਟ ਸ਼ੁਰੂ ਹੋ ਜਾਂਦਾ। Here comes the role of ਨੇ ਕੀ ਕੀਤਾ, ਬੱਚਾ ਭਾਵੇਂ ਛੇਵੀਂ ਕਲਾਸ 'ਚ ਪੜ੍ਹਦਾ, ਪੰਜਵੀਂ 'ਚ ਪੜ੍ਹਦਾ, ਅਸੀਂ ਉਹਨੂੰ ਇਹ ਦੇਖਣਾ ਚਾਹਿਆ ਕਿ ਬੱਚੇ ਦਾ ਲੈਵਲ ਕਿਹੜਾ ਹੈ। ਉਹਦੇ ਅਸੀਂ ਟੈਸਟਿੰਗ ਟੂਲ ਬਣਾਏ। ਸਭ ਤੋਂ ਪਹਿਲਾਂ ਅਸੀਂ ਟੂਲ ਬਣਾਏ, ਟੂਲ ਬਣਾ ਕੇ ਅਸੀਂ ਦੇਖਿਆ ਵੀ ਆਹ ਬੱਚਾ ਜਿਹੜਾ ਹੈਗਾ ਐਕਚੁਅਲੀ ਤਾਂ ਅਕੈਡਮਿਕਲੀ ਉਹ ਪੰਜਵੀਂ ਕਲਾਸ 'ਚ ਬੈਠਾ ਹੋਇਆ ਔਰ ਉਹਦਾ ਐਕਚੁਅਲੀ ਲੈਵਲ ਜਿਹੜਾ ਉਹ ਕਲਾਸ ਦੂਸਰੀ ਦਾ। ਫਿਰ ਅਸੀਂ ਦੂਸਰੀ ਕਲਾਸ ਦੇ ਟਾਰਗੇਟ ਵੀ ਬਣਾਏ, ਪਹਿਲੀ ਦੇ ਵੀ ਬਣਾਏ, ਤੀਜੀ ਦੇ ਵੀ ਬਣਾਏ, ਚੌਥੀ ਦੇ ਵੀ ਬਣਾਏ, ਪੰਜਵੀਂ ਦੇ ਵੀ ਬਣਾਏ। ਪੜ੍ਹੋ ਪੰਜਾਬ ਦੀ ਟੀਮ ਨੇ ਜਿਹੜੀ ਸਾਡੇ ਕੋਲੋਂ ਹੈੱਡਕੁਆਟਰ ਤੇ ਟ੍ਰੇਨਿੰਗ ਲੈ ਕੇ ਗਈ, ਉਹਨਾਂ ਨੇ ਡਿਸਟ੍ਰਿਕਟ ਹੈੱਡਕੁਆਟਰ ਤੇ ਟ੍ਰੇਨਿੰਗ ਦਿੱਤੀ, ਫਿਰ ਸਕੂਲ ਦੇ ਟੀਚਰਾਂ ਨੂੰ ਦਿੱਤੀ। ਅਸੀਂ ਇੱਕ ਇੱਕ ਬੱਚੇ ਨੂੰ ਇਵੈਲੂਏਟ ਕਰਨਾ ਸ਼ੁਰੂ ਕੀਤਾ ਜੇ ਤਾਂ ਕਿ ਸਾਨੂੰ ਇਹ ਤਾਂ ਪਤਾ ਲੱਗ ਸਕੇ ਨਾ ਕਿ ਬੱਚਾ ਹੈ ਕਿਸ ਲੈਵਲ ਦਾ। ਬੱਚਾ ਬੇਸ਼ੱਕ ਪੰਜਵੀਂ ਕਲਾਸ 'ਚ ਪੜ੍ਹਦਾ ਤਾਂ ਉਹਦਾ ਜਿਹੜਾ ਅਕੈਡਮਿਕ ਪੱਧਰ ਜਿਹੜਾ ਉਹ ਪਹਿਲੀ ਕਲਾਸ ਦਾ ਹੈ ਕਿ ਦੂਜੀ ਕਲਾਸ ਦਾ ਹੈ ਕਿ ਤੀਜੀ ਕਲਾਸ ਦਾ। ਜਦੋਂ ਮੈਨੂੰ ਇਹ ਪਤਾ ਲੱਗ ਗਿਆ ਕਿ ਪਾਰਟਿਕੂਲਰ ਬੱਚਾ ਉਹ ਜਦੋਂ ਸਾਨੂੰ ਪਤਾ ਲੱਗ ਗਿਆ ਪੰਜਵੀਂ ਕਲਾਸ ਦਾ ਬੱਚਾ ਹੈ, ਉਹ ਦੂਸਰੀ ਕਲਾਸ ਦਾ ਉਹਦਾ ਜਿਹੜਾ ਅਕੈਡਮਿਕ ਸਟੈਂਡਰਡ ਜਿਹੜਾ ਹੈ, ਉਹਦਾ ਐਕਚੁਅਲ ਪੱਧਰ ਜਿਹੜਾ ਉਹ ਦੂਸਰੀ ਕਲਾਸ ਦਾ। ਜੇ ਉਹਦੀ ਲਰਨਿੰਗ ਲੈਵਲ ਜਿਹੜਾ ਉਹਦਾ ਉਹ ਦੂਸਰੀ ਕਲਾਸ ਤੱਕ ਦਾ ਹੈਗਾ, ਪੰਜਵੀਂ ਕਲਾਸ ਦਾ ਅਸੀਂ ਉਹਨੂੰ ਸਿਲੇਬਸ ਪੜ੍ਹਾਉਣਾ ਕਿਵੇਂ ਕਰ ਸਕਦੇ? It is immaterial, it is impossible. ਫਿਰ ਅਸੀਂ ਕੀ ਕੀਤਾ, ਅਸੀਂ ਉਹ ਇੱਕ ਰਿਜ਼ਲਟ ਜਿਹੜਾ ਆਪਣਾ ਆਪਣਾ ਸਿਸਟਮ ਜਿਹੜਾ ਇਸ ਢੰਗ ਨਾਲ ਡਿਵਾਈਸ ਕੀਤਾ ਕਿ ਉਹ ਦੂਸਰੀ ਕਲਾਸ ਵਾਲੇ ਬੱਚੇ ਨੂੰ ਆਪਾਂ ਇਸ ਢੰਗ ਦੇ ਨਾਲ ਪੜ੍ਹਾਈਏ, ਇਸ ਢੰਗ ਦੇ ਨਾਲ ਟੈਕਨੀਕ ਦੇ ਨਾਲ ਕਰੀਏ, ਤੁਹਾਡੇ ਲੋਕਾਂ ਦੀ ਹੈਲਪ ਲੈ ਕੇ ਬੱਚੇ ਨੂੰ ਮੋਟੀਵੇਟ ਕਰੀਏ ਤਾਂ ਕਿ ਉਹ ਉਸ ਲੈਵਲ ਦਾ ਬਣ ਜਾਏ ਜਿਸ ਕਲਾਸ 'ਚ ਉਹ ਪੜ੍ਹਦਾ। ਜਦੋਂ ਉਸ ਕਲਾਸ ਵਿੱਚ ਉਹ ਬੱਚਾ ਪਹੁੰਚ ਗਿਆ ਤੇ ਅਸੀਂ ਉਹਨੂੰ ਕਹਿੰਦੇ ਸੀ ਮੇਨ ਸਟਰੀਮ ਕਰਵਾਤਾ ਬੱਚਾ, ਅਸੀਂ ਉਸ ਲੈਵਲ ਤੇ ਲੈ ਆਂਦਾ। ਜਦੋਂ ਬੱਚੇ ਨੂੰ ਇਹ ਪਤਾ ਲੱਗਿਆ ਕਿ ਮੈਂ ਹੁਣ ਇਹ ਗੱਲਾਂ ਸਮਝ ਸਕਦਾ ਜਿਹੜਾ ਮੈਨੂੰ ਪੰਜਵੀਂ ਕਲਾਸ ਦਾ ਟੀਚਰ ਪੜ੍ਹਾ ਰਿਹਾ, ਤਾਂ ਉਹ ਬੱਚੇ ਦੀ ਪਰਸਨੈਲਿਟੀ ਵਿੱਚ ਉਹਦੇ ਜਿਹੜੇ ਹੈ ਉਹਦੀ ਪਰਸਨੈਲਿਟੀ ਵਿੱਚ, ਉਹਦੇ ਸਿੱਖਣ ਪੱਧਰ ਦੇ ਵਿੱਚ ਬਹੁਤ ਫਰਕ ਹੈ। This is what ਮੈਂ ਮੈਂ ਜੇ ਸਮਝ ਪਾਇਆ, I don't know ਤੁਹਾਡੇ ਵਿੱਚੋਂ ਕਿੰਨੇ ਲੋਕ ਐਗਰੀ ਕਰਦੇ ਨੇ ਕਿ here lies the role of ਪੜ੍ਹੋ ਪੰਜਾਬ ਪੜ੍ਹਾਓ ਪੰਜਾਬ। ਉਸ ਤੋਂ ਵਧੀਆ ਜਿਹੜੀ ਚੀਜ਼ ਹੋਰ ਸੀ ਵੀ ਇਹ ਜਿਹੜਾ ਅਸੀਂ ਜਿੰਨੇ ਵੀ ਟੈਸਟਿੰਗ ਟੂਲ ਬਣਾਏ, ਚਾਹੇ ਅਸੀਂ ਉਹਦਾ ਜਾਂ ਜੋ ਵੀ ਸਿਸਟਮ ਤਿਆਰ ਕੀਤਾ, ਉਹ ਸਾਡੇ ਟੀਚਰਾਂ ਨੇ ਹੀ ਬਣਾਇਆ, ਆਪਣੇ ਤਜਰਬਿਆਂ ਤੋਂ ਬਣਾਇਆ। ਜਿਹੜੇ ਤੁਹਾਡੇ ਵਰਗੇ ਟੀਚਰ ਸਕੂਲਾਂ ਵਿੱਚ ਪੜ੍ਹਾਉਂਦੇ ਨੇ, ਉਹਨਾਂ ਨੇ ਆਪਣੇ ਐਕਸਪੀਰੀਅੰਸਸ ਤੋਂ ਦੇਖਿਆ ਵੀ ਇਸ ਬੱਚੇ ਨੂੰ, ਇਸ ਤਰ੍ਹਾਂ ਦੇ ਬੱਚੇ ਸਾਡੇ ਕੋਲ ਆਉਂਦੇ ਨੇ, ਇਹਨਾਂ ਨੂੰ ਟੈਕਲ ਕਰਨ ਵਾਸਤੇ these are the techniques ਹੈ। ਇਹ ਚਾਹੇ ਈ ਕੰਟੈਂਟ ਦੀ ਗੱਲ ਹੋਵੇ, ਚਾਹੇ ਦੂਸਰੇ ਦੀ, ਜਿਹੜੇ ਅਸੀਂ ਉਹ ਸਿਸਟਮ ਉੱਥੇ ਤਿਆਰ ਕਰਦੇ ਹਾਂ, ਉਹ ਬੱਚਿਆਂ ਦੀ ਜ਼ਰੂਰਤ ਅਨੁਸਾਰ ਹੈ। ਉਹਦੇ ਅਨੁਸਾਰ ਕੰਟੈਂਟ ਸਾਡੇ ਟੀਚਰਸ ਨੇ ਬਣਾਇਆ, ਟ੍ਰੇਨਿੰਗ ਸ਼ਡਿਊਲ ਸਾਡੇ ਟੀਚਰਸ ਨੇ ਬਣਾਇਆ, ਔਰ ਅੱਗੇ ਸਮਝਾਉਣਾ, ਅੱਗੇ ਕਰਨਾ, ਅੱਗੇ ਫਰਦਰ ਟ੍ਰੇਨਿੰਗ ਦੇਣਾ ਸਾਡੇ ਟੀਚਰਸ ਨੇ ਕੀਤੀ। ਯਾਨੀ ਕਿ ਅਸੀਂ ਇਹ ਗੱਲ ਕਹਿ ਸਕਦੇ ਹਾਂ, ਇਹ ਆਪਣਾ ਹੀ ਇੱਕ ਪਰਿਵਾਰ ਹੈ, starting from the school level to headquarter. ਅਸੀਂ ਆਪਣੇ ਸੋਚ ਵਿਚਾਰ ਕਰਕੇ, ਵਿਚਾਰ ਸਾਂਝੇ ਕਰਦੇ ਹੋਏ ਅਸੀਂ ਸਾਰਾ ਜਿਹੜਾ ਉਹ ਸਿਸਟਮ ਨੂੰ ਡਿਵਾਈਸ ਕੀਤਾ ਤਾਂ ਕਿ ਉਹ ਬੱਚਾ ਜਿਹੜਾ ਸੀ, ਰਿਜ਼ਲਟ ਸਾਡੇ ਸਾਹਮਣੇ ਨਹੀਂ ਆਏ? ਬਿਲਕੁਲ ਸਾਡੇ ਸਾਹਮਣੇ ਆਏ। ਅਸਰ ਦਾ ਡਾਟਾ ਦੇਖ ਲਓ, ਨੈਸ ਸਲੈਸ਼ ਜਿੰਨੇ ਵੀ ਟੈਸਟ ਸਾਡੇ ਹੁੰਦੇ ਨੇ, ਦੇਖੋ ਬਿਨਾਂ ਪਲਾਨਿੰਗ ਤੋਂ ਅਗਰ ਜਦੋਂ ਤੁਸੀਂ ਕੋਈ ਕੰਮ ਕਰੋਗੇ, ਉਹ ਕਦੀ ਸਾਥ ਉਹ ਸਿਰੇ ਤੇ ਨਹੀਂ ਪਹੁੰਚਦਾ। ਦੂਸਰੀ ਗੱਲ ਇਹ ਹੈ ਕਿ ਅਸੀਂ ਸਰਕਾਰੀ ਨੌਕਰ, ਸਾਨੂੰ ਤਨਖਾਹ ਮਿਲਦੀ ਹੈ, ਇਸੇ ਚੀਜ਼ ਦੀ ਮਿਲਦੀ ਹੈ ਕਿ ਅਸੀਂ ਪੜ੍ਹਾਈਏ ਜਾ ਕੇ। ਸਰਕਾਰ ਦੇ ਹੁਕਮ ਮੰਨਣਾ ਸਾਡੀ ਜ਼ਿੰਮੇਵਾਰੀ ਹੈ। ਸਾਡੇ ਉੱਤੇ ਕੁਝ ਕੰਡਕਟ ਰੂਲ ਵੀ ਲਾਗੂ ਹੁੰਦੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਲਾਹ ਦਿੰਦਾ, ਕੰਮ ਤਾਂ ਸਾਨੂੰ ਕਰਨਾ ਹੀ ਪੈਣਾ ਹੈ। ਜੇ ਅਸੀਂ ਕੰਮ ਖੁਸ਼ੀ ਨਾਲ ਕਰਾਂਗੇ, ਉਹਦੇ ਵਿੱਚ ਉਹਦੇ ਵਿੱਚ ਜਿਹੜਾ ਉਹ ਵਧੀਆ ਢੰਗ ਦੇ ਨਾਲ ਹੋਏਗਾ। ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਣ ਦਿੰਦਾ। Now you ਸੀ ਦਾ ਇਹਦੀ ਮੈਂਟੈਲਿਟੀ ਜਿਹੜੀ ਹੈ ਕਿੱਥੇ ਤੱਕ ਹੁੰਦੀ ਹੈ। ਤੁਸੀਂ ਆਪ ਵੀ ਦੇਖਿਆ ਹੋਵੇਗਾ, ਤੁਸੀਂ ਕਦੀ ਆਪਣੇ ਮਾਪੇ ਨੂੰ ਮਿਲੇ, ਦੇਰ ਬਾਅਦ ਜਾਓ ਜਾਂ ਤੁਸੀਂ ਛੋਟੇ ਹੁੰਦੇ ਸੀ, ਇੱਕ ਮਾਂ ਜਿਹੜੀ ਖਾਣਾ ਬਣਾਉਂਦੀ, ਤੁਸੀਂ ਇੱਕ ਕਹਾਵਤ ਸੁਣੀ ਹੈ ਨਾ ਵੀ ਖਾਣਾ ਜਿਹੜਾ ਆਪਣੇ ਮਾਂ ਨੇ ਆਪਣੇ ਹੱਥ ਨਾਲ ਬਣਾਇਆ। ਖਾਣਾ ਤਾਂ ਖਾਣਾ ਹੀ ਹੈ ਜੀ। ਮਾਂ ਨੇ ਖਾਣਾ ਬਣਾ ਲਿਆ ਤਾਂ ਕੀ ਹੋ ਗਿਆ, ਹੋਟਲ ਦਾ ਖਾਣਾ ਹੋ ਗਿਆ ਤਾਂ ਕੀ ਹੋ ਗਿਆ, ਜਾਂ ਕਿਸੇ ਨੌਕਰ ਦੇ ਹੱਥ ਦਾ ਖਾਣਾ ਹੋ ਗਿਆ ਤਾਂ ਫਿਰ ਕੀ ਹੋ ਗਿਆ? ਕਿਆ ਤੁਹਾਡੇ ਵਿੱਚੋਂ ਮੈਨੂੰ ਕੋਈ ਦੱਸ ਸਕਦਾ ਕਿ what is the difference ਮਾਂ ਦੇ ਖਾਣੇ ਬਣਾਏ ਦੇ ਔਰ ਦੂਸਰੇ ਦੇ ਕਿਸੇ ਹੱਥ ਦੇ ਖਾਣੇ ਦੇ ਬਣਾਏ ਦੇ ਕੀ ਫਰਕ ਹੋ ਸਕਦਾ? ਮੈਡਮ ਦੱਸ ਸਕਦੇ ਹੋ?
ਹਾਂਜੀ ਸਰ।
ਦੱਸੋ।
ਸਰ, ਮਾਂ ਮਾਂ ਦੇ ਪਿਆਰ ਤੇ ਮਮਤਾ ਦੀ ਜਿਹੜੀ ਹੈ ਨਾ, ਆਪਾਂ ਨੂੰ ਅਲੱਗ ਹੀ।
ਬੈਠੋ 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 ਬੈਠੋ।
ਹਾਂਜੀ ਸਰ, ਮਾਂ ਦਾ ਪਿਆਰ ਵਾਕਈ ਉਹ ਦਿਲ ਨਾਲ ਤੇ ਪਿਆਰ ਨਾਲ ਬਣਾਉਂਦੇ ਕਿ ਅੱਜ ਮੇਰੇ ਬੱਚੇ ਨੂੰ ਭੁੱਖ ਲੱਗੀ ਹੋਣੀ, ਅੱਜ ਉਹਨੂੰ ਕੀ ਪਸੰਦ ਹੋਣਾ, ਅੱਜ ਕੀ ਖਾਣਾ ਚਾਹੁੰਦਾ। ਮਤਲਬ ਮਾਂ ਹੀ ਹੈ ਇੱਕ ਬੱਚੇ ਦੇ ਦਿਮਾਗ ਨੂੰ ਪੜ੍ਹ ਲੈਂਦੀ ਹੈ ਵੀ ਜੇ ਅੱਜ ਉਹ ਲੇਟ ਹੋ ਗਿਆ ਤੇ ਅੱਜ ਮੈਂ ਕੀ ਬਣਾਉਣਾ ਹੈ, ਅੱਜ ਜੇ ਉਹ ਗੁੱਸੇ 'ਚ ਹੈ ਅੱਜ ਮੈਂ ਕੀ ਕਰਨਾ, ਆਪਣੇ ਬੱਚੇ ਨੂੰ ਪੂਰਾ ਸੈਟੀਸਫਾਈਡ ਰੱਖਣਾ ਹੈ ਕਿ ਕੀ ਜ਼ਰੂਰਤ ਹੈ। ਪਿਆਰ ਤੇ ਸਮਝ ਇਹ ਮਾਂ ਹੀ ਸਮਝ ਸਕਦੀ ਹੈ। Thank you.
ਮੇਰੇ ਕਹਿਣ ਦਾ ਮਤਲਬ ਹੈ ਖਾਣਾ ਤਾਂ ਖਾਣਾ ਹੀ ਹੈ, ਪਰ ਉਹਦੇ ਨਾਲ ਇੱਕ ਪਿਆ- ਮਾਂ ਦਾ ਜਿਹੜਾ ਪਿਆਰ ਹੈ ਨਾ, ਉਸ ਖਾਣੇ ਦੇ ਵਿੱਚ ਇਨਵੋਲਵ ਹੋ ਗਿਆ, ਜਿਹੜਾ ਕਿ ਉਹ ਬੱਚੇ ਨੂੰ ਲੱਗਦਾ ਹੈ।
ਖਾਣਾ ਹੀ।
ਸਰ, ਮਾਂ ਦੀ ਪੋਜ਼ਿਟਿਵਿਟੀ ਹੁੰਦੀ ਹੈ ਖਾਣਾ ਬਣਾਉਣ ਦੇ ਵਿੱਚ ਹਮੇਸ਼ਾ ਹੀ। ਨਹੀਂ ਸਰ, ਮੇਰੀ ਆਵਾਜ਼?
ਹਾਂ ਹਾਂ
ਮਾਂ ਦੀ ਬੜੀ ਪੋਜ਼ਿਟਿਵਿਟੀ ਹੁੰਦੀ ਹੈ। ਮਾਂ ਜਦੋਂ ਖਾਣਾ ਬਣਾਉਂਦੀ ਹੈ ਨਾ, ਉਹਦੇ ਮਨ ਦੇ ਵਿੱਚ ਅੱਛੇ ਵਿਚਾਰ ਹੁੰਦੇ ਆ।
ਯੈਸ
ਉਹ ਅੱਛੇ ਵਿਚਾਰਾਂ ਨਾਲ ਸੋਚਦੀ ਹੈ ਕਿ ਮੇਰੇ ਬੱਚੇ ਨੂੰ, ਕਹਿੰਦੇ ਨਾ ਜੇ ਇੱਕ ਫੁਲਕੇ ਦੀ ਭੁੱਖ ਹੋਵੇ, ਮਾਂ ਦੋ ਬਣਾਉਂਦੀ ਹੈ।
ਯੈਸ
ਠੀਕ ਹੈ ਨਾ ਜੀ? ਮੇਰਾ ਬੱਚਾ ਭੁੱਖਾ ਨਾ ਰਹੇ। ਉਹ ਵ- ਵਧੀਆ ਗੱਲਾਂ ਸੋਚਦੀ ਹੈ ਆਪਣੇ ਦਿਮਾਗ ਦੇ ਵਿੱਚ ਆਪਣੇ ਬੱਚੇ ਬਾਰੇ ਨਾ, ਕਿ ਮੈਂ ਹੋਰ ਕਿਵੇਂ ਉਹਨੂੰ ਹੋਰ ਅ, ਪ੍ਰਫੁੱਲਿਤ ਕਿਵੇਂ ਕਰ ਸਕਦੀ ਹਾਂ। ਲੇਕਿਨ ਜੇ ਉਹੀ ਖਾਣਾ ਮੇਡ ਬਣਾਉਂਦੀ ਹੈ ਤਾਂ ਉਹ ਸੋਚਦੀ ਹੈ ਇੱਕ ਹੀ ਬਣਾ ਦਿੰਦੀ ਹੈ, ਕਾਫੀ ਹੈ, ਤੇ ਉਹਨੂੰ ਨਾ ਹੋਰ ਕੰਮਾਂ ਦੀ ਟੈਨਸ਼ਨ ਹੁੰਦੀ ਹੈ। ਤੇ ਜੇ ਇੱਕ ਦੋ ਵਾਰ ਬੱਚਾ ਮੰਗ ਵੀ ਲਵੇ ਤਾਂ ਉਹ ਸੋਚਦੀ ਹੈ, ਉਹਦੀ ਨੈਗੇਟਿਵਿਟੀ ਆਉਂਦੀ ਹੈ ਇੱਕ ਤਰ੍ਹਾਂ ਦੀ, ਤਾਂ ਬੱਚੇ ਵਿੱਚ ਉਹ ਨੈਗੇਟਿਵਿਟੀ ਹੀ ਜਾਂਦੀ ਹੈ।
ਬਿਲਕੁਲ ਤੁਸੀਂ ਕਿਹਾ ਇਹ ਬਟ ਯੈਸ, WhatsApp ਤੇ ਵੀ ਤੁਸੀਂ ਕਈ ਵਾਰੀ ਪੜ੍ਹਿਆ ਹੋਵੇਗਾ, ਕਹਿੰਦਾ ਦੇਖੋ ਮੇਰੀ ਮਾਂ ਅਨਪੜ੍ਹ ਹੈ, ਉਹਨੂੰ ਮੈਂ ਇੱਕ ਫੁਲਕਾ ਇੱਕ ਮੰਗਦਾ, ਮੈਨੂੰ ਦੋ ਲੈ ਕੇ ਆਉਂਦੀ ਹੈ।
ਜਿਹੜਾ ਮਾਂ ਦਾ ਖਾਣਾ ਹੈ, ਉਹ ਪੋਜ਼ਿਟਿਵਿਟੀ ਦੇ ਨਾਲ ਭਰਿਆ ਹੁੰਦਾ ਹੈ।
ਠੀਕ ਹੈ ਨਾ? ਜਿਹੜੀ ਗੱਲ ਤੁਸੀਂ ਦੱਸੀ ਹੈ, ਤੁਸੀਂ ਦੱਸੀ ਹੈ। ਹੁਣ ਨਾਓ it is a ਖਾਣਾ ਹੈ, ਖਾਣਾ ਹੀ ਹੈ, ਬਟ ਉਹਦੇ ਵਿੱਚ ਜਿਹੜੀ ਨੀਅਤ ਹੈ, ਜਿਹੜੀ ਸੋਚ ਹੈ, ਜਿਹੜਾ ਪਿਆਰ ਉਹ ਸ਼ਾਮਲ ਹੈ, ਇਸ ਕਰਕੇ ਚੰਗਾ ਲੱਗਦਾ। ਜੇ ਇਸੇ ਚੀਜ਼ ਨੂੰ ਅਸੀਂ ਪੜ੍ਹਾਈ ਵਾਲੇ ਪਾਸੇ ਲੈ ਆਈਏ, ਇੱਕ ਟੀਚਰ ਦੀ ਜਿਹੜੀ ਸੋਚ ਹੈ ਪੜ੍ਹਾਉਂਦੇ ਟਾਈਮ, ਜਦੋਂ ਟੀਚਰ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਉਸ ਵੇਲੇ ਉਹਦੀ ਜਿਹੜੀ ਸੋਚ ਹੈ ਇਹ ਵੀ ਮੈਟਰ ਕਰਦੀ ਹੈ। ਅਗਰ ਉਹ ਬੱਚੇ ਟੀਚਰ ਦੀ ਪਿਓਰ ਸੋਚ ਹੈ, ਚੰਗੀ ਸੋਚ ਹੈ, ਬੱਚੇ ਨੂੰ ਸਿਖਾਉਣ ਦੀ, ਉਹਨੂੰ ਪੜ੍ਹਾਉਣ ਦੀ ਸੋਚ ਹੈ, ਤਾਂ ਬੱਚਾ ਜਲਦੀ ਸਿੱਖ ਜਾਏਗਾ। ਜੇ ਸਿਰਫ ਇਸ ਗੱਲ ਦੇ ਡਰ ਡਰ ਮਾਰੋ ਤੁਸੀਂ ਪੜ੍ਹਾਓਗੇ ਕਿ ਮੈਨੂੰ ਕੋਈ ਦੇਖ ਰਿਹਾ ਜਾਂ ਮੈਂ ਦੇਖੋ ਕੋਈ ਮੈਨੂੰ ਦਰਵਾਜ਼ੇ ਵਿੱਚ ਦੇਖ ਰਿਹਾ ਜਾਂ ਨਹੀਂ ਦੇਖ ਰਿਹਾ, ਮੇਰਾ ਸਿਲੇਬਸ ਡਿਪਾਰਟਮੈਂਟ ਨੇ ਦੇਖਣਾ, ਮੈਂ ਕਿੰਨੇ ਚੈਪਟਰ ਕਰਾਤੇ ਜਾਂ ਨਹੀਂ ਕਰਾਤੇ, ਤਾਂ ਉਹਦਾ ਫਿਰ ਕੋਈ ਜ਼ਿਆਦਾ ਲਾਭ ਨਹੀਂ ਹੁੰਦਾ। ਕੱਲਾ ਸਿਲੇਬਸ ਹੀ ਖਤਮ ਕਰਦੇ ਚਲੇ ਜਾਓ without the make without making the child understand the chapter, ਉਹਦਾ ਕੋਈ ਫਾਇਦਾ ਨਹੀਂ। ਕਈ ਵਾਰੀ ਟੀਚਰ ਦੀ ਜਿਹੜੀ ਪਰਸਨੈਲਿਟੀ ਹੈ, ਦੇਖੋ ਮੈਂ ਤੁਹਾਨੂੰ ਦੱਸਾਂ, ਤੁਸੀਂ ਅਸੀਂ ਸਾਰੇ ਟੀਚਰ ਨਾ, ਜ਼ਮਾਨਾ ਬਦਲ ਗਿਆ। ਇੱਕ ਟਾਈਮ ਇਹ ਹੁੰਦਾ ਸੀ, ਟੀਚਰ ਇਹ ਕਹਿੰਦਾ ਸੀ ਇਦਾਂ, ਮੰਥ ਆਫ ਅਪ੍ਰੈਲ ਖਾਸ ਕਰਕੇ ਜਦੋਂ ਇਕੱਤੀ ਮਾਰਚ ਨੂੰ ਰਿਜ਼ਲਟ ਨਿਕਲ ਜਾਂਦਾ, ਉਸ ਤੋਂ ਬਾਅਦ ਹੁੰਦਾ ਕੀ ਹੈ, ਟੀਚਰ ਕਈ ਦਿਨ ਸੋਚਦਾ ਅਜੇ ਤਾਂ ਯਾਰ ਬੱਚੇ ਆ ਹੀ ਨਹੀਂ ਰਹੇ, ਕੋਈ ਗੱਲ ਨਹੀਂ। ਬੱਚਾ ਸੋਚਦਾ ਟੀਚਰ ਦਾ ਕਲਾਸ 'ਚ ਆ ਹੀ ਨਹੀਂ ਰਿਹਾ, ਉਹ ਕਰਦੇ ਮਹੀਨਾ ਸਾਡਾ ਨਿਕਲ ਜਾਂਦਾ ਸੀ। ਜਿਹੜੇ ਟੀਚਰ ਦੀ ਸੋਚ ਵਧੀਆ, ਚਾਹੇ ਇੱਕ ਬੱਚਾ ਕਲਾਸ 'ਚ ਆਉਂਦਾ, ਉਹ ਉਹਨੂੰ ਪੜ੍ਹਾਉਣਾ ਸ਼ੁਰੂ ਕਰਦੇ ਪੂਰੀ ਮਿਹਨਤ ਲਗਨ ਦੇ ਨਾਲ, ਤਾਂ ਬੱਚਿਆਂ ਨੂੰ ਪਤਾ ਲੱਗ ਜਾਂਦਾ ਜੀ ਮਾਸਟਰ ਜੀ ਪੜ੍ਹਾਉਂਦੇ ਨੇ। ਅਗਲੇ ਦਿਨ ਇੱਕ ਦੀ ਜਗ੍ਹਾ ਦਸ ਟੀਚਰ ਬੱਚੇ ਆ ਜਾਣਗੇ, ਅਗਲੇ ਦਿਨ ਤੀਹ ਟੀਚਰ ਬੱਚੇ ਆ ਜਾਣਗੇ, ਚੌਥੇ ਦਿਨ ਸਾਰੀ ਪੂਰੀ ਕਲਾਸ ਜੀ ਜਿਹੜੀ ਬੈਠ ਜਾਏਗੀ। ਇਹ ਗੱਲ ਜਿਹੜੀ ਹੈ, ਇਸ ਗੱਲ ਦੇ ਉੱਤੇ ਡਿਪੈਂਡ ਕਰਦਾ ਕੀ ਸੋਚ ਹੈ, ਬੱਚੇ ਨੂੰ ਤੁਸੀਂ ਕੀ ਬਣਾਉਣਾ। ਅਸੀਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਆਰ ਟੀ ਈ ਐਕਟ ਹੈ, ਇਹ ਜਿਹੜੀ ਇਹਨੂੰ ਅਸੀਂ ਸਾਰਿਆਂ ਨੇ ਰਲ ਮਿਲ ਕੇ ਫੇਲ ਕੀਤਾ।
ਜਦੋਂ ਇਹ ਗੱਲ ਹੋਈ ਸੀ ਕਿ ਬੱਚੇ ਨੂੰ ਫੇਲ ਨਹੀਂ ਕਰਨਾ, ਤੇ ਤੁਸੀਂ ਵੀ ਮੈਦਾਨ ਛੱਡ ਗਏ। ਸਗੋਂ ਤੇ ਉਹਦੇ ਪੋਜ਼ਿਟਿਵ ਐਸਪੈਕਟ ਨੂੰ ਦੇਖਣ ਦੀ ਬਜਾਏ ਅਸੀਂ ਨੈਗੇਟਿਵ ਦੇਖ ਲਏ ਜੀ, ਕੀ ਕਰ ਸਕਦੇ ਜੀ ਅਸੀਂ ਬੱਚੇ ਨੂੰ ਜਦ ਫੇਲ ਹੀ ਨਹੀਂ ਕਰ ਸਕਦੇ। ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ। ਮੈਂ ਇੱਕ ਸਕੂਲ ਦੇ ਵਿੱਚ ਪ੍ਰਿੰਸੀਪਲ ਸੀ, ਦੋ ਹਜ਼ਾਰ ਉੱਨੀ ਸੌ ਨੜਿਨਵੇਂ ਦੀ ਗੱਲ ਹੈ। ਛੇਵੀਂ ਕਲਾਸ ਦੇ ਵਿੱਚ ਇੱਕ ਬੱਚਾ ਸੀਗਾ, ਉਹ ਜਿਹੜਾ ਨਾ ਮਹੀਨੇ ਦਸ ਦਿਨ ਤੋਂ ਸਕੂਲ ਨਾਮ ਕੱਟ ਦਿਓ, ਉਹਨਾਂ ਦਿਨਾਂ ਚ ਆਰਟੀ ਹੁੰਦਾ ਹੀ ਸੀਗਾ, ਦੋ ਹਜ਼ਾਰ ਉੱਨੀ ਸੌ ਨੜਿਨਵੇਂ ਦੀ ਗੱਲ ਹੈ, ਨਾਮ ਕੱਟ ਦਿਓ। ਤਾਂ ਟੀਚਰ ਮੈਨੂੰ ਪਤਾ ਕੀ ਅੱਗੇ ਕਹਿੰਦਾ, ਕਹਿੰਦਾ ਸਰ ਜੀ ਨਾਮ ਕੱਟਣਾ ਮੈਂ ਇੱਕ ਸ਼ਰਤ ਤੇ। ਮੈਂ ਕਿਹਾ ਜੀ ਉਹ ਕਿਹੜੀ ਸ਼ਰਤ? ਜੇ ਤੁਸੀਂ ਦੁਬਾਰਾ ਉਹਦਾ ਨਾਂ ਐਡਮਿਟ ਨਹੀਂ ਜੋੜੋਗੇ ਜਾਂ ਉਹਨੂੰ ਐਡਮਿਟ ਦੁਬਾਰਾ ਨਹੀਂ ਕਰੋਗੇ। ਮੈਂ ਉਹਨੂੰ ਇੱਕ ਵਾਰ ਬੜੇ ਆਰਾਮ ਦੇ ਨਾਲ ਗੱਲ ਕਹੀ, ਤੁਸੀਂ ਕੌਣ ਹੋ ਜੀ? ਤੁਸੀਂ ਮੈਨੂੰ ਡਾਇਰੈਕਟ ਕਰਨ ਵਾਸਤੇ ਆਏ ਹੋ? Are you ordering me? ਇਹ ਐਡਮਿਨਿਸਟ੍ਰੇਸ਼ਨ ਤਾਂ ਮੈਂ ਦੇਖਣੀ ਹੈ ਨਾ। ਮੈਂ ਉਹਨੂੰ ਦਾਖਲ ਇੱਕ ਵਾਰੀ ਨਹੀਂ, ਉਹਨੂੰ ਮੈਂ ਸੌ ਵਾਰੀ ਦਾਖਲ ਕਰ ਦੂੰ। It is none of your duty. ਤੁਸੀਂ ਮੇਰੇ ਧਿਆਨ 'ਚ ਲਿਆਂਦੀ ਗੱਲ, ਉਹਨੂੰ ਮੈਂ ਕਿਹਾ ਵੀ ਤੁਸੀਂ ਇਹਨੂੰ ਜਿਹੜਾ ਨਾਮ ਕੱਟ ਦਿਓ। ਤੁਸੀਂ ਇਸ ਗੱਲ ਨੂੰ ਕਹਿਣ ਵਾਲੇ ਕੌਣ ਹੁੰਦੇ ਜੀ ਵੀ ਮੈਂ ਇਸ ਸ਼ਰਤ? ਤੇਰੇ ਹੱਥ ਹਿਲਦੇ ਨੇ ਨਾਮ ਬਾਰ ਦੋ ਵਾਰ ਲਿਖਣ ਵਾਸਤੇ ਵੀ ਇੱਕ ਵਾਰੀ ਦੁਬਾਰਾ ਕਰ ਲਿਆ ਤੇਰੀ ਕੀ? ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡੀ ਪਰਸਨੈਲਿਟੀ ਦੇ ਵਿੱਚ ਇੰਨੀ ਅਟਰੈਕਸ਼ਨ ਹੀ ਹੈ ਨਹੀਂ ਕਿ ਬੱਚਾ ਸਕੂਲ ਨਹੀਂ ਆਉਂਦਾ। ਅਸੀਂ ਵੀ ਪੜ੍ਹੇ ਸਕੂਲਾਂ ਦੇ ਵਿੱਚ, ਸਾਡਾ ਵੀ ਇੰਨਾ ਲਗਾਵ ਸੀਗਾ ਟੀਚਰਾਂ ਦੇ ਨਾਲ, ਸਾਨੂੰ ਉਡੀਕ ਹੁੰਦੀ ਸੀ ਕਿ ਫਲਾਣਾ ਟੀਚਰ ਜਿਹੜਾ ਸਕੂਲ ਵਿੱਚ ਆਵੇ ਤਾਂ ਅਸੀਂ ਫਟਾਫਟ ਉਹਦੀ ਕਲਾਸ ਲਗਾਈਏ। ਚਲੋ ਉਹਦੀ ਗੱਲ ਖਤਮ ਹੋਈ, ਨਾਮ ਕੱਟ ਦਿੱਤਾ। ਅਜੇ ਨਾਮ ਕੱਟਿਆ ਹੀ, ਤੁਹਾਨੂੰ ਪਤਾ ਹੀ ਹੈ ਸਕੂਲਾਂ ਵਿੱਚ ਪੋਲਿਟਿਕਸ ਦਾ ਵੀ ਸਾਰਾ ਕੋਈ ਹਿਸਾਬ ਕਿਤਾਬ, ਜਾਂ ਉਸੇ ਟੀਚਰ ਨੇ ਕਹਿ ਦਿੱਤਾ ਜਾਂ ਕੀ ਕਰਤਾ। ਮੈਨੂੰ ਲੋਕਲ ਐਮਐਲਏ ਸਾਹਿਬ ਦਾ ਫੋਨ ਆ ਗਿਆ, ਜੀ ਪ੍ਰਿੰਸੀਪਲ ਸਾਹਿਬ। ਮੈਂ ਕਿਹਾ ਹਾਂਜੀ ਦੱਸੋ ਜੀ। ਕਹਿੰਦੇ ਜੀ ਇੱਕ ਬੱਚੇ ਦਾ ਤੁਸੀਂ ਨਾਮ ਕੱਟ ਦਿੱਤਾ। ਮੈਂ ਅਜੇ ਨਾਮ ਵੀ ਨਹੀਂ ਪੁੱਛਿਆ ਕਿਹਦਾ। ਮੈਂ ਕਿਹਾ ਜਨਾਬ ਕੋਈ ਗੱਲ ਨਹੀਂ, ਤੁਸੀਂ ਭੇਜ ਦਿਓ, ਅਸੀਂ ਦਾਖਲ ਕਰ ਲੈਂਦੇ ਹਾਂ। ਤਾਂ ਫਿਰ ਕੀ ਹੋ ਗਿਆ, ਕੱਟ ਹੋ ਗਿਆ, ਤੁਸੀਂ ਕਹਿ ਅਸੀਂ ਨਾਮ ਦਾਖਲ ਕਰ ਲੈਂਦੇ। ਬੱਚਾ ਦਾਖਲ ਹੋਣ ਆ ਗਿਆ। ਮੈਨੂੰ ਉਹਨੂੰ ਗੱਲ ਕਹੀ, ਮੈਂ ਕਿਹਾ ਬੇਟੇ ਤੇਰਾ ਨਾਮ ਤਾਂ ਅਸੀਂ ਲਿਖ ਲਿਆ, ਦੁਬਾਰਾ ਇੱਕ ਵਾਰੀ ਤਾਂ ਐਮਐਲਏ ਸਾਹਿਬ ਨੇ ਨਾਮ ਲਿਖਵਾਤਾ, ਹੁਣ ਦੁਬਾਰਾ ਕੱਟਿਆ ਗਿਆ, ਫਿਰ ਕਿਹਦੇ ਕੋਲ ਜਾਏਗਾ? ਦੁਬਾਰਾ ਉਹਨਾਂ ਕੋਲ ਤਾਂ ਜਾ ਨਹੀਂ ਸਕਦਾ, ਫਿਰ ਉਸ ਤੋਂ ਉੱਪਰਲੀ ਸਿਫਾਰਿਸ਼ ਲੈ ਕੇ ਆਵੀਂ। ਉਹ ਅਲਟੀਮੇਟਲੀ ਕਿ ਬੱਚੇ ਨੇ ਪੜ੍ਹਨਾ ਤਾਂ ਹੈ ਨਹੀਂ ਸੀ। ਉਹ ਸਾਡੇ ਸਕੂਲ ਦੇ ਟੀਚਰ ਹੀ ਇਹੋ ਜਿਹੇ ਸੀ ਜਿਨ੍ਹਾਂ ਨੇ ਜਾ ਕੇ ਉਹਨੂੰ ਬੱਚੇ ਨੂੰ ਫਟਾਫਟ ਐਮਐਲਏ ਸਾਹਿਬ ਦੇ ਕੋਲ ਪੇਸ਼ ਕਰਤਾ। ਅੱਜ ਉਹ ਦੋ ਚਾਰ ਇੱਕ ਅੱਧੀ ਵਾਰੀ ਨਾਮ ਕੱਟਿਆ ਕੁੱਟਿਆ ਤੇ ਉਹ ਜਿਹੜਾ ਬੱਚਾ ਜਿਹੜਾ ਉਹ ਚਲਾ ਗਿਆ। ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਰੋਲ ਜਿਹੜਾ ਹੈ ਟੀਚਰ ਦਾ, ਉਹਦੀ ਜਿਹੜੀ ਸੋਚ ਹੈ ਟੀਚਰ ਦੀ ਬੱਚੇ ਨੂੰ ਪੜ੍ਹਾਉਣ ਦੀ ਹੈ ਨਾ, ਉਹ ਉਸ ਮਾਂ ਦੀ ਤਰ੍ਹਾਂ ਹੋਣੀ ਚਾਹੀਦੀ ਜਿਹੜੀ ਆਪਣੇ ਬੱਚੇ ਵਾਸਤੇ ਖਾਣਾ ਬਣਾਉਂਦੀ ਹੈ, ਤਾਂ ਕਿ ਉਸੇ ਵਿੱਚ ਹੀ ਉਹਦੀ ਜਿਹੜੀ ਹੈ ਬਰਕਤ ਹੁੰਦੀ ਹੈ। ਅਦਰਵਾਈਜ਼ ਤੁਹਾਡੇ ਵਿੱਚੋਂ ਕਈ ਟੀਚਰ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਵੀਹ ਵੀਹ ਸਾਲ ਵੀ ਪੜ੍ਹਾਉਣ ਨੂੰ ਹੋ ਗਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਤੀਹ ਸਾਲ ਪੈਂਤੀ ਸਾਲ ਦੀ ਸਰਵਿਸ ਕਰਕੇ ਤੁਸੀਂ ਰਿਟਾਇਰ ਹੋਣਾ। ਮੈਂ ਅਕਸਰ ਹਰ ਇੱਕ ਲੈਕਚਰ ਦੇ ਵਿੱਚ ਇੱਕ ਗੱਲ ਕਹਿੰਦਾ ਹੁੰਦਾ, ਤੁਸੀਂ ਹੋਰ ਕੁਝ ਨਾ ਕਰੋ, ਹਰ ਸਾਲ ਇੱਕ ਬੱਚਾ ਪੜ੍ਹਾ ਦਿਓ, ਓਨਲੀ ਵਨ ਚਾਈਲਡ।
ਜਦੋਂ ਤੁਸੀਂ ਰਿਟਾਇਰ ਹੋਵੋਗੇ ਤੇਤੀ ਸਾਲ ਦੀ ਸਰਵਿਸ ਤੋਂ ਬਾਅਦ, ਤਾਂ ਤੇਤੀ ਬੱਚੇ ਤੁਸੀਂ ਪੜ੍ਹਾ ਦਿਓ। ਜਦੋਂ ਮੈਂ ਇਹ ਗੱਲ ਕਹਿੰਦਾ ਇੱਕ ਬੱਚਾ ਪੜ੍ਹਾ ਦਿਓ, ਤਾਂ ਮਤਲਬ ਉਹਨੂੰ ਇਸ ਦੀ ਲਾਈਫ ਚੇਂਜ ਕਰ ਦਿਓ ਉਹਦੀ, ਤਾਂ ਕਿ ਬੱਚਾ ਵੱਡਾ ਹੋ ਕੇ ਇਹ ਗੱਲ ਕਹੇ ਕਿ ਜੇ ਮੈਂ ਅੱਜ ਜਿਸ only because of this teacher, ਇਸ ਟੀਚਰ ਦੀ ਵਜ੍ਹਾ ਕਰਕੇ ਹੈ ਕਿ ਮੈਂ ਅੱਜ ਇਸ ਅਹੁਦੇ ਤੇ ਪਹੁੰਚਿਆ। ਤੁਸੀਂ ਅੰਦਾਜ਼ਾ ਲਗਾਓ, ਡੇਢ ਲੱਖ ਟੀਚਰ ਹੈ ਸਾਡੇ ਪੰਜਾਬ 'ਚ, ਕਦੀ ਘੱਟ ਵੱਧ ਹੋ ਗਏ ਕਿ ਰਿਟਾਇਰ ਜ਼ਿਆਦਾ ਹੋ ਗਏ ਕਿ ਭਰਤੀ ਹੋ ਗਏ, ਔਨ the average lakh teacher ਹੈ। ਜੇ ਹਰ ਸਾਲ ਇੱਕ ਲੱਖ ਬੱਚਾ ਪੜ੍ਹਾ ਦਿੱਤਾ ਜਾਵੇ, ਜਿਹੜੀ ਸੋਚ ਦੇ ਨਾਲ ਮੈਂ ਤੁਹਾਨੂੰ ਦੱਸਿਆ, ਤੇ ਦਸਾਂ ਵੀਹਾਂ ਸਾਲਾਂ ਵਿੱਚ ਤਾਂ ਕਿੰਨੇ ਬੱਚੇ ਪੜ੍ਹ ਜਾਣਗੇ, ਸਾਡਾ ਸਮਾਜ ਹੀ ਚੇਂਜ ਹੋ ਜਾਊਗਾ।
ਪ੍ਰਾਇਮਰੀ ਉਹ ਹੈ ਜੋ ਆਪਣਾ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਲਈ ਆਪਾਂ ਬਣਾਇਆ, ਪਿਛਲੇ ਸਾਲ ਤੋਂ ਆਪਣੀ ਸ਼ੁਰੂ ਹੋ ਚੁੱਕੀ ਸੀਗੀ ਤੇ ਉਹਦੇ ਰਿਜ਼ਲਟ ਸਾਡੇ, ਮਤਲਬ ਮੇਰੀ ਨਜ਼ਰ 'ਚ ਨਹੀਂ, ਮੈਂ ਪ੍ਰੋਜੈਕਟ ਨੂੰ ਵਾਕਈ thanks ਕਰਦੀ ਹਾਂ ਕਿ ਜੋ ਪੇਰੈਂਟਸ ਕਹਿੰਦੇ ਸੀ ਪਲੇ ਵੇ ਸਕੂਲ ਭੇਜਦੇ ਆ, ਵੈਨ 'ਚ ਜਾ ਰਹੇ ਆ ਬੱਚੇ, ਪਰ ਆਉਂਦਾ ਫਿਰ ਵੀ ਕੁਝ ਨਹੀਂ ਸੀ। ਹੁਣ ਉਹ ਖੁਦ ਕਹਿੰਦੇ ਆ ਵੀ ਇੱਕ ਸਾਲ ਦੇ ਵਿੱਚ ਵਾਕਈ ਰਿਜ਼ਲਟ ਇਹ।
ਦੇਖੋ ਜੀ, ਅੱਜ ਤੋਂ ਛੇ ਸੱਤ ਸਾਲ ਪਹਿਲਾਂ ਸਾਡੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਿਹੜੀ ਗਿਣਤੀ ਸੀ ਚੌਦਾਂ ਪੰਦਰਾਂ ਲੱਖ ਦੇ ਬੱਚਿਆਂ ਦੀ ਸੀ। ਹੌਲੀ ਹੌਲੀ ਇਹ ਜਿਹੜੀ ਗਿਣਤੀ ਜਿਹੜੀ ਘਟਦੀ ਚਲੀ ਗਈ ਤੇ ਸਾਡੇ ਟੀਚਰਾਂ ਕੋਲੋਂ ਵੀ ਸਾਨੂੰ ਇਹ ਸੁਣਨ ਨੂੰ ਮਿਲਿਆ ਕਿ ਅਸੀਂ ਛੇ ਛੇ ਸਾਲ ਦੇ ਬੱਚੇ ਤੋਂ ਥੱਲੇ ਅਸੀਂ ਦਾਖਲ ਨਹੀਂ ਕਰ ਸਕਦੇ, ਇਸ ਕਰਕੇ ਸਾਡੀ ਜਿਹੜੀ ਹੈ ਉਹ ਦਿੱਕਤ ਆ ਰਹੀ ਹੈ। ਮਾਂ-ਬਾਪ ਜਿਹੜੇ ਆਪਣੇ ਬੱਚੇ ਨੂੰ ਢਾਈ ਸਾਲ ਦਾ, ਤਿੰਨ ਸਾਲ ਦਾ ਜਿੱਥੇ ਦਾਖਲ ਕਰਾ ਦਿੰਦੇ ਨੇ, ਉਹ ਫਿਰ ਬੱਚਾ ਉੱਥੋਂ ਪਲੱਸ ਟੂ ਕਰਕੇ ਨਿਕਲਦਾ ਹੈ ਤੇ ਉਹ it is very difficult ਕਿ ਉਹ ਬੱਚੇ ਨੂੰ ਜਿਹੜਾ ਉਹ ਛੇ ਸਾਲ ਦੀ ਉਮਰ ਤੇ ਫਿਰ ਜਾ ਕੇ ਫਿਰ ਦੁਬਾਰਾ ਸਰਕਾਰੀ ਸਕੂਲਾਂ 'ਚ ਦਾਖਲ ਕਰਾ ਦੇ, ਪੋਸੀਬਲ ਨਹੀਂ ਹੈ। ਔਰ ਅੰਡਰਸਟੂਡ ਵੀ, ਸਾਨੂੰ ਵੀ ਸਮਝ ਆਈ। ਪੰਜਾਬ ਸਰਕਾਰ ਦਾ ਇੱਕ ਬੜਾ ਇਤਿਹਾਸਿਕ ਫੈਸਲਾ ਸੀਗਾ। I think Punjab is the only one state ਅੱਜ ਦੀ ਡੇਟ ਵਿੱਚ ਜਿਹਦੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੀ ਪ੍ਰਾਇਮਰੀ ਕਲਾਸਾਂ ਸ਼ੁਰੂ ਹੋਈਆਂ, ਜਿਹਦੇ ਵਿੱਚ ਤਿੰਨ ਸਾਲ ਤੋਂ
ਜੀ ਸਰ, ਇਹ ਕਿਹੜੀ ਟ੍ਰੇਨਿੰਗ ਚੱਲ ਰਹੀ ਹੈ ਜੀ ਇੱਥੇ?
ਇਹ ਪ੍ਰੀ ਪ੍ਰਾਇਮਰੀ ਦੀ ਟ੍ਰੇਨਿੰਗ ਚੱਲ ਰਹੀ ਹੈ ਜੀ, ਤਿੰਨ ਰੋਜ਼ਾ ਇੱਥੇ ਆਰ I C M ਦੇ ਵਿੱਚ ਚੱਲ ਰਹੀ ਹੈ ਜੀ।
ਕੀ ਨਾਮ ਹੈ ਆਪਣਾ
ਮੇਰਾ ਨਾਮ ਵਰਿੰਦਰਵੀਰ ਸਿੰਘ ਹੈ ਜੀ।
ਤੇ ਕਿਸ ਤਰ੍ਹਾਂ ਦੀ ਟ੍ਰੇਨਿੰਗ, ਕੀ ਕੀ ਕਨਸੈਪਟ ਇਸ 'ਚ ਕਲੀਅਰ ਕਰਵਾਏ ਜਾ ਰਹੇ?
ਇਹ ਇਹਦੇ ਵਿੱਚ ਜੀ ਆਪਾਂ ਪਿਛਲੇ ਵਾਰੇ ਜਿਹੜੀ ਪ੍ਰੀ ਪ੍ਰਾਇਮਰੀ ਦੀ ਟ੍ਰੇਨਿੰਗ ਲਈ ਹੈ, ਉਹਦੇ ਵਿੱਚ ਜਿਸ ਤਰ੍ਹਾਂ ਗ੍ਰੈਜੂਅਲੀ ਚੇਂਜ ਆਉਣੀ ਚਾਹੀਦੀ ਹੈ ਔਰ ਉਹਦੇ ਵਿੱਚ ਕਿਸ ਤਰ੍ਹਾਂ ਐਡ ਔਨ ਮਤਲਬ ਕਿ ਕੀਤਾ ਆ, ਹੋਰ ਜਿਹੜੇ ਆ ਐਕਟੀਵਿਟੀਜ਼ ਐਡ ਕੀਤੀਆਂ ਨੇ ਔਰ ਕਿਸ ਤਰ੍ਹਾਂ ਬੱਚੇ ਨੂੰ ਹੋਰ ਜ਼ਿਆਦਾ ਅਟਰੈਕਟ ਕੀਤਾ ਜਾ ਸਕਦਾ, ਉਸ ਬਾਰੇ ਇਹ ਟ੍ਰੇਨਿੰਗ ਚੱਲ ਰਹੀ ਹੈ, ਕਿਉਂਕਿ ਟ੍ਰੇਨਿੰਗ ਇੱਕ ਅਹਿਮ ਹਿੱਸਾ ਹੈ ਪ੍ਰੀ ਪ੍ਰਾਇਮਰੀ ਦਾ ਕਿ ਛੋਟਾ ਬੱਚਾ ਜਿਹੜਾ ਆ ਉਹ ਐਕਟੀਵਿਟੀ ਬੇਸਡ ਜ਼ਿਆਦਾ ਸਿੱਖਦਾ।
ਅ, ਤੁਹਾਡੇ ਜ਼ਿਲ੍ਹੇ 'ਚ ਪ੍ਰੀ ਪ੍ਰਾਇਮਰੀ ਦੇ ਦਾਖਲੇ ਦੀ ਕੀ ਸਥਿਤੀ ਹੈ? ਵਧੀਆ?
ਬਹੁਤ ਅੱਛੀ ਸਥਿਤੀ ਹੈ ਜੀ, ਕਿਉਂਕਿ ਪੇਰੈਂਟਸ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਟੀਚਰਸ ਦੇ ਨਾਲ ਮੇਲ ਮਿਲਾਪ ਹੋਇਆ ਇੰਨੇ ਦਿਨੀ ਜੀ, ਕਿਉਂਕਿ ਇਨਰੋਲਮੈਂਟ ਕੰਪੇਨ ਚੱਲੀ ਹੈ, ਈਚ ਵਨ ਬ੍ਰਿੰਗ ਵਨ ਚੱਲਿਆ ਔਰ ਇਸ ਕੰਪੇਨ ਦੇ ਤਹਿਤ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਤੋਂ ਵੀ ਹਟ ਕੇ ਸਾਡੇ ਕੋਲ ਆ ਰਹੇ ਆ ਔਰ ਖਾਸ ਤੌਰ 'ਤੇ ਪ੍ਰੀ ਪ੍ਰਾਇਮਰੀ ਦੇ ਬੱਚੇ ਜਿਹੜੇ ਕਿ ਕੁਛ ਵਰਗ ਇੱਦਾਂ ਜਿਸ ਤਰ੍ਹਾਂ ਪਹਿਲਾਂ ਨਹੀਂ ਸੀ ਜਾ ਸਕਦੇ ਉਹ ਪ੍ਰਾਈਵੇਟ ਸਕੂਲਾਂ ਵਿੱਚ, ਉਹ ਸਾਡੇ ਕੋਲ ਲਗਾਤਾਰ ਜਿਹੜੇ ਉਹ ਆ ਰਹੇ ਆ।
ਸ਼ੁਕਰੀਆ।
ਪਿਛਲੇ ਸਾਲ ਸਾਡੇ ਕੋਲ ਤਿੰਨ ਸਾਲ ਦੇ ਤਿੰਨ ਸਾਲ ਦੇ ਪੀਰੀਅਡ ਦੇ ਅਸੀਂ ਬੱਚੇ ਕਵਰ ਕਰ ਰਹੇ ਸੀ, ਇਸ ਕਰਕੇ ਇੱਕ ਤਰ੍ਹਾਂ ਦੀ ਐਕਟੀਵਿਟੀ ਸੀ। ਇਸ ਵਾਰ ਥੋੜ੍ਹਾ ਜਿਹਾ ਸਿਸਟਮ ਬਦਲਿਆ ਹੋਇਆ। ਅਸੀਂ L K G, U K G ਦੇ ਰੂਪ ਦੇ ਵਿੱਚ ਦੋ ਕਲਾਸਾਂ ਦੇ ਵਿੱਚ ਇਹਨਾਂ ਨੂੰ ਭਾਗ ਨੂੰ ਵੰਡਿਆ ਹੋਇਆ। ਸੋ ਜਿਹੜਾ ਸਾਡਾ ਉੱਪਰਲਾ ਭਾਗ ਹੈਗਾ, ਸਾਡਾ ਉੱਪਰਲਾ ਭਾਗ ਹੈਗਾ, ਉਹਦੇ ਲਈ ਐਕਟੀਵਿਟੀਜ਼ ਵੱਖਰੀਆਂ ਹੋਣਗੀਆਂ, ਵਧੇਰੇ ਹੋਣਗੀਆਂ, ਤਾਂ ਜੋ ਸਾਡੇ ਬੱਚੇ ਦੂਸਰੇ ਸਕੂਲਾਂ ਦੇ ਮੁਕਾਬਲੇ ਦੇ ਵਿੱਚ ਵਧੀਆ ਕੰਮ ਕਰ ਸਕਣ, ਸਰਕਾਰੀ ਸਕੂਲਾਂ ਵਿੱਚ ਵੀ ਉਹ ਕੰਮ ਹੋ ਸਕੇ ਜਿਹੜਾ ਕਿਤੇ ਹੋਰ ਉੱਚ ਕੋਟੀ ਦੀਆਂ ਸਕੂਲਾਂ ਵਿੱਚ ਹੋ ਰਿਹਾ ਹੈ। ਉਮੀਦ ਹੈ ਜਿਹੜਾ ਕੁਝ ਸਾਨੂੰ ਸਿਖਾਇਆ ਜਾ ਰਿਹਾ ਹੈ, ਅਸੀਂ ਟੀਚਰਸ ਤੱਕ ਡਿਲੀਵਰ ਕਰਾਂਗੇ ਅਤੇ ਉਹਨਾਂ ਨਾਲ ਰਲ ਕੇ ਇੱਕ ਪ੍ਰੀ ਪ੍ਰਾਇਮਰੀ ਨੂੰ ਨਵੀਂ ਦਿਸ਼ਾ ਅਤੇ ਦਸ਼ਾ।
ਕੋਈ ਵੀ ਸਟੋਰੀ ਬੱਚੇ ਨੂੰ ਸੁਣਾਈ ਹੈ ਤਾਂ ਉਹ ਸਟੋਰੀ ਸੁਣਨ ਤੋਂ ਬਾਅਦ ਜਦੋਂ ਨੈਕਸਟ ਡੇ ਬੱਚਾ ਉੱਥੇ ਜਾਂਦਾ ਆ, ਤਾਂ ਉੱਥੇ ਜਾ ਕੇ ਉਹ ਦੇਖਦਾ ਆ ਵੀ ਮੈਨੂੰ ਕੱਲ੍ਹ ਟੀਚਰ ਨੇ ਇਹ ਸਟੋਰੀ ਸੁਣਾਈ ਸੀ, ਵੀ ਆਹ ਵਾਲੀ ਮੈਂ ਬੁੱਕ ਚੱਕਾਂ, ਆਹ ਵਾਲੀ ਬੁੱਕ ਚੱਕ ਕੇ ਮੈਂ ਦੇਖਾਂ ਵੀ ਇਹ ਬੁੱਕ ਦੇ ਵਿੱਚ ਕਿਵੇਂ ਉਸੇ ਤਰੀਕੇ ਨਾਲ ਫੋਟੋਆਂ ਹੈਗੀਆਂ ਨੇ। ਜੇ ਕੋਈ ਤੁਸੀਂ ਭਾਲੂ ਵਾਲੀ ਸਟੋਰੀ ਸੁਣਾਈ ਹੈ, ਉਹ ਦੇਖੂਗਾ ਵੀ ਦੇਖਾਂ ਭਾਲੂ ਇਸ ਤਰ੍ਹਾਂ ਕਰ ਰਿਹਾ। ਫਿਰ ਉਹ ਨਾਲ ਦੇ ਬੱਚੇ ਨੂੰ ਵੀ ਦੱਸਦਾ ਆ ਵੀ ਜਿਹੜਾ ਭਾਲੂ ਹੈ, ਇੱਥੇ ਇੱਕ ਮੈਡਮ ਨੇ ਦੱਸਿਆ ਸੀ ਨਾ ਵੀ ਇਹ ਗੀਤ ਗਾਉਂਦਾ ਆ ਤੇ ਇਸ ਤਰ੍ਹਾਂ ਕੰਮ ਕਰਦਾ ਆ, ਆਹ ਦੇਖੋ ਇਹ।
ਵਧੀਆ ਗੱਲ ਇਹ ਹੈ ਕਿ ਆਪਾਂ ਸਮਾਲ ਗਰੁੱਪ ਜਾਂ ਇੰਡੀਵਿਜੂਅਲ ਕੰਮ ਇਸੇ ਲਈ ਕਰਵਾਉਣੇ। ਹਰ ਇੱਕ ਚੀਜ਼ ਨੂੰ ਬਣਾਉਣ ਦਾ ਕੋਈ ਪਰਪਸ ਹੈ ਕਿ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਅਦਰਵਾਈਜ਼ ਆਪਾਂ ਹੋਲ ਕਲਾਸ ਨਾਲ ਵੀ ਕੰਮ ਕਰ ਸਕਦੇ ਹਾਂ। ਕੋਈ ਪਰਸਨ ਸ਼ਾਈ ਫੀਲ ਕਰਦਾ, ਉਹ ਨਾ ਬੋਲਣਾ ਚਾਹੁੰਦਾ ਹੋਵੇ ਸਾਰਿਆਂ ਦੇ ਸਾਹਮਣੇ, ਤਾਂ ਉਹ ਆਪਦੇ ਗਰੁੱਪ ਦੇ ਵਿੱਚ ਆਪਦੇ ਸੁਜੈਸ਼ਨ ਜਿਹੜੇ ਆ ਸੁਝਾਅ ਰੱਖ ਸਕਦਾ। ਠੀਕ ਹੈ ਜੀ। ਮੈਂ ਹਰ ਇੱਕ ਗਰੁੱਪ ਦੇ ਵਿੱਚ ਅਸੀਂ ਦੋ ਗਤੀਵਿਧੀ ਕੈਲੰਡਰ ਦੇਵਾਂਗੇ ਤੇ ਉਸ ਤੋਂ ਬਾਅਦ
ਮੈਨੂਅਲ ਹੈ ਉਹ ਦਿੱਤਾ ਜਾ ਰਿਹਾ ਹੈ। ਆਓ ਦੇਖਦੇ ਹਾਂ ਮੈਨੂਅਲ ਦੇ ਵਿੱਚ ਕੀ ਹੈ।
ਹਾਂਜੀ, ਜੇ ਕਿਸੇ ਨੂੰ ਇੰਸਟਰਕਸ਼ਨ ਕਲੀਅਰ ਨਾ ਹੋਵੇ, ਪਲੀਜ਼ ਇੱਕ ਵਾਰੀ ਫੇਰ ਸੁਣ ਲਿਓ।
ਇਸ ਦੇ ਵਿੱਚ ਪੂਰਾ ਸਮਾਂ ਸਾਰਣੀ ਅਨੁਸਾਰ ਬੱਚੇ ਨੂੰ ਜੋ ਵੰਡ ਕੇ ਕਰਵਾਇਆ ਜਾ ਰਿਹਾ ਹੈ ਜਾਂ ਕਰਵਾਇਆ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉਹ ਸਾਰਾ ਮਟੀਰੀਅਲ, ਪੂਰੀ ਗਾਈਡੈਂਸ ਜਿਹੜੀ ਹੈ ਅਧਿਆਪਕ ਨੂੰ ਦਿੱਤੀ ਜਾ ਰਹੀ ਹੈ ਸਿਖਲਾਈ ਵਰਕਸ਼ਾਪ ਦੇ ਵਰਕਸ਼ਾਪ ਦੇ ਦੌਰਾਨ, ਤੇ ਅਧਿਆਪਕ ਪੂਰੇ ਮਨ ਨਾਲ ਇਸ ਮਟੀਰੀਅਲ ਨੂੰ ਦੇਖ ਰਹੇ ਹਨ, ਗਾਈਡੈਂਸ ਲੈ ਰਹੇ ਹਨ। ਰਿਸੋਰਸ ਪਰਸਨ ਹਨ, ਇਸ ਕਮਰੇ ਦੀ ਟ੍ਰੇਨਿੰਗ ਦੇ ਰਹੇ ਹਨ, ਤਾਂ ਇਹ ਦੱਸਣਗੇ ਵੀ ਅੱਜ ਕਿਸ ਤਰ੍ਹਾਂ ਦੀ ਟ੍ਰੇਨਿੰਗ ਤੇ ਕੀ ਕਨਸੈਪਟ ਦੇ ਨਾਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਸਰ, ਇਹ ਸਾਡਾ ਫੋਰਥ ਜਿਹੜਾ ਬੈਚ ਆ ਉਹ ਸਟਾਰਟ ਹੋ ਗਿਆ। ਇਸ ਤੋਂ ਪਹਿਲਾਂ ਤਿੰਨ ਬੈਚ ਨੇ ਜਿਹੜੇ ਉਹ ਟ੍ਰੇਨਿੰਗ ਸਾਡੇ ਕੋਲੋਂ ਇੱਥੇ ਤੋਂ ਲੈ ਕੇ ਚਲੇ ਗਏ ਨੇ। ਅਸੀਂ ਪ੍ਰੀ ਪ੍ਰਾਇਮਰੀ ਦੇ ਉੱਤੇ ਲਗਭਗ ਸਾਲ ਡੇਢ ਡੇਢ ਸਾਲ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ। ਬਾਖੂਬੀ ਬਹੁਤ ਹੀ ਮਿਹਨਤ ਦੇ ਨਾਲ ਸਾਰੇ ਟੀਚਰਸ ਨੇ ਜਿਹੜੇ ਜਿਹੜੇ ਵੀ ਸਾਡੇ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਟੀਮ ਦੇ B M T C M T coordinator ਲੱਗੇ ਹੋਏ ਨੇ, ਉਹਨਾਂ ਨੇ ਅੱਗੇ ਇੱਥੇ ਟ੍ਰੇਨਿੰਗ ਲਈ ਆ ਅਤੇ ਉਹ ਅੱਗੇ ਜਾ ਕੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਬਲੋਕ ਦੇ ਵਿੱਚ ਟ੍ਰੇਨਿੰਗਾਂ ਦੇ ਅਧਿਆਪਕਾਂ ਨੂੰ ਦੇਣਗੇ ਅਤੇ ਅਧਿਆਪਕ ਨੇ ਜਿਹੜੇ ਜਾਂ B M T C M T ਨੇ ਜਿੰਨੇ ਫੀਲਡ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਵੀ ਪ੍ਰੀ ਪ੍ਰਾਇਮਰੀ ਦੇ ਵਿੱਚ ਸਿੱਖਿਆ ਸਿਖਾਇਆ, ਉਹ ਸਾਰਾ ਕੁਝ ਉਹਨਾਂ ਬੱਚਿਆਂ ਦੇ ਉੱਤੇ ਇੰਪਲੀਮੈਂਟ ਕੀਤਾ ਜਾਊਗਾ, ਜਿਹੜੇ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਉੱਤੇ ਤਨਦੇਹੀ ਨਾਲ ਪੂਰੀ ਮਿਹਨਤ ਦੇ ਨਾਲ ਕੰਮ।
Hit the subscribe and also hit the bell icon to the latest news.